ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮਾਨਸਾ, ਕਿਉਂਕਿ ਹਰ ਮੰਡੀ ਆਪਾਂ ਜਿਹੜੀ ਮਾਨਸਾ ਦੀ ਕਵਰ ਕਰਕੇ ਦਿਖਾਉਣੇ ਆ ਤੇ ਅੱਜ ਤੁਹਾਨੂੰ ਪੂਰੀਆਂ ਚੰਗੀਆਂ ਝੋਟੀਆਂ ਦਿਖਾਉਣੇ ਆ। ਜਿਹੜੀ ਮੰਡੀ ਇਹ ਮਾਨਸਾ ਦੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ, ਕਿਉਂਕਿ ਕਈ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਤਾਂ ਆਪਣੇ ਨਾਲ ਸੰਪਰਕ ਵੀ ਕਰ ਸਕਦਾ। ਇਹ ਮੰਡੀ ਜਿਹੜੀ ਜਦੋਂ ਆਪਾਂ ਮਾਨਸਾ ਸਰਸਾ ਰੋਡ ਤੇ ਆਉਂਦੇ ਹਾਂ, ਰਮਦੱਤੇ ਵਾਲੇ ਚੌਂਕ ਦੇ ਵਿੱਚ ਰਹਿ ਜਾਂਦੀ ਆ, ਹਰ ਸ਼ੁੱਕਰਵਾਰ ਲੱਗਦੀ ਆ, ਚੰਗੀਆਂ ਝੋਟੀਆਂ ਪਹੁੰਚਦੀਆਂ। ਤੇ ਆਓ ਬਾਹਲਾ ਸਮਾਂ ਨਾ ਲਾਈਏ, ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਬਾਹਲਾ ਸਮਾਂ ਨਾ ਲਾਈਏ, ਆਜੋ ਭਰਾਵੋ ਮਾਰਦੇ ਆ ਮੰਡੀ ਵਿੱਚ ਗੇੜਾ ਤੇ ਦਿਖਾਉਣੇ ਆ ਪਸ਼ੂ ਮੰਡੀ ਮਾਨਸਾ ਤੋਂ ਸਾਰਾ ਮਾਹੌਲ। ਲੈ ਵੀ ਮਿੱਤਰੋ, ਆਪਣਾ ਬਾਈ ਦੀ ਮੱਝ ਆ ਜਿਹੜੀ ਤੋਰ ਕੇ ਦਿਖਾਉਣਾ, ਨੀਲੀ ਰਾਵੀ ਤੋਕੜ। ਜਿਹੜੇ ਭਰਾ ਕਹਿੰਦੇ ਹੁੰਦੇ ਆ ਨੀਲੀ ਰਾਵੀ ਆਪਾਂ ਨੂੰ ਤੋਕੜ ਲੈਣੀ ਆ ਤਾਂ ਉਹਦੇ ਵਾਸਤੇ ਨਾ ਚੰਗੀ ਜਿਹੜੀ ਨਸਲ ਦੀ ਮੱਝ ਹੈਗੀ ਨੀਲੀ ਰਾਵੀ। ਤੇ ਬਾਕੀ ਆਪਾਂ ਪ੍ਰੋਪਰ ਜਾਣਕਾਰੀ ਵੀ ਲੈ ਕੇ ਦੇਵਾਂਗੇ। ਤੇ ਥਣਾ ਥੁਣਾ ਸਾਈਜ਼ ਜਿਹੜਾ ਬਹੁਤ ਸੋਹਣਾ, ਪਿੱਠ ਪੁੜਾ ਚੰਗਾ ਹਨਾ, ਅਡਰ ਵੀ ਤਿਆਰ ਚੰਗਾ ਕਰਿਆ ਹੋਇਆ। ਤੇ ਸਾਹਮਣੇ ਜਿਹੜਾ ਬੱਚਾ ਉਹ ਵੀ ਤੁਸੀਂ ਦੇਖ ਰਹੇ ਹੋ। ਆ ਕੱਟਾ ਕੇ ਬਾਈ ਕੱਟੀ ਆ? ਕੱਟੀ, ਮਗਰ ਵੀ ਕੱਟੀ ਆ ਦੋਸਤੋ। ਤੇ ਨੀਲੀ ਰਾਵੀ ਆ ਤੇ ਚੰਗੀ ਬਰੀਡ ਦੀ ਮੱਝ ਆ ਗਈ ਤੇ ਦੁੱਧ ਵੀ ਬਾਈ ਚੰਗਾ ਤਿਆਰ ਦੱਸਦਾ ਤੇ ਪਲੀ ਪੁਲੀ ਵੀ ਚੰਗੀ ਜਿਹੜੀ ਪਿੱਠ ਪੁੜੇ ਦੀ ਬਣਾਵਟ ਆ ਤੇ ਬਹਿਣੀ ਬਣਤਰ ਵੀ ਚੰਗੀ ਆ। ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਣੀ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ।
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ, ਤੇ ਹਰਪ੍ਰੀਤ ਬਾਈ ਪਿੰਡ ਕਿਹੜਾ?
ਪਿੰਡ ਜਗਰਾਮ ਤੀਰਥ ਜੀ।
ਜਗਰਾਮ ਤੀਰਥ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹਨਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਜੀ।
ਠੀਕ ਆ। ਤੇ ਬਾਕੀ ਹਰਪ੍ਰੀਤ ਜਿਹੜੀ ਆਪਾਂ ਬਾਈ ਆ ਨੀਲੀ ਰਾਵੀ ਝੋਟੀ ਤੋਰ ਕੇ ਕਿੰਨਵੇਂ ਸੂਏ ਆ?
ਇਹ ਬਾਈ ਦੂਜਾ ਸੂਆ ਹੈ।
ਠੀਕ ਆ।
ਠੀਕ ਹੈ ਜੀ, ਇੱਕ ਮਹੀਨੇ ਦੀ ਗੱਭਣ ਵੀ ਗਾਰੰਟੀ ਨਾਲ ਜਮਾ।
ਠੀਕ ਆ, ਬਾਕੀ ਅਗਲੇ ਦੀ ਕਿਸਮਤ ਹਨਾ,
ਠੀਕ ਹੈ, ਅਗਲੇ ਦੀ ਕਿਸਮਤ ਹੈ ਜੀ, ਉਹ ਗਾਰੰਟੀ ਫੁੱਲ ਹੈ ਜੀ।
ਗਾਰੰਟੀ ਫੁੱਲ ਹੋਊ।
ਹਾਂਜੀ,
ਤੇ ਬਾਈ ਕਿੰਨਵੇਂ ਸੂਏ ਦੂਜੇ?
ਦੂਜਾ ਸੂਆ ਜੀ, ਮਗਰ ਕੱਟੀ ਹੈ। ਦੁੱਧ 10 ਤੋਂ ਬਾਹਰ, 10 ਕਿਲੋ ਤੋਲ ਕੇ ਦੇ ਦਾਂਗੇ ਜੀ ਆਪਾਂ।
ਇਸ ਟਾਈਮ ਦੁੱਧ 10 ਤੋਂ ਬਾਹਰ ਆ।
ਹਾਂ, 10 ਕਿਲੋ ਕੰਡੇ ਵਾਲਾ ਦੇ ਦਾਂਗੇ ਜੀ ਆਪਾਂ।
ਠੀਕ ਆ। ਲੈ ਬਾਈ ਕਹਿੰਦਾ ਮਿੱਤਰੋ ਜੇ ਕਿਸੇ ਨੇ ਦੁੱਧ ਵੀ ਤੋਲ ਕੇ ਜਾਣਾ 10 ਕਿਲੋ ਤੋਂ ਬਾਹਰ ਦੁੱਧ ਤੋਲ ਕੇ ਦੇ ਦਾਂਗੇ। ਚੰਗੀ ਝੋਟੀ ਆ ਨੀਲੀ ਰਾਵੀ ਤੇ ਬਾਕੀ ਦੂਜੇ ਸੂਏ ਸੂਈ ਹੋਈ ਆ। ਤੇ ਬਾਕੀ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੀ।
ਮੋਬਾਈਲ ਨੰਬਰ 98147 ਜੀ 80109 ਜੀ।
ਠੀਕ ਆ। ਤੇ ਬਾਈ ਹਰਪ੍ਰੀਤ ਜੀ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ 85,000 ਕਰਦੇ ਆ ਜੀ।
85,000।
ਹਾਂਜੀ, 80,000 ਦੀ ਦੇ ਦਾਂਗੇ ਜੀ।
ਦੇਣੀ ਕਿੰਨੇ ਦੀ ਲਾਸਟ? 80,000 ਦੀ ਮਿੱਤਰੋ ਦੇਣੀ ਆ। ਤੇ ਬਾਈ ਕੱਟੀ ਕਿੰਨੇ ਪੈਸਿਆਂ ਦੀ ਕੱਲੀ?
ਕੱਟੀ ਲਾ ਲਓ ਜੀ, 7-8,000 ਦੀ ਕੱਟੀ ਹੈਗੀ ਜੀ ਹੁਣ।
ਠੀਕ ਆ। ਲੈ 7-8,000 ਦੀ ਨਾਲ ਕੱਟੀ ਆਉਂਦੀ ਆ ਬਾਈ 80,000 ਦੇ ਵਿੱਚ। ਤੇ ਮੱਝ 72,000 ਦੀ ਰਹਿ ਗਈ ਬਾਈ ਹਨਾ, 72,000 ਦੀ ਮੱਝ ਰਹਿ ਗਈ।
ਹਾਂਜੀ, ਬਾਕੀ ਮਾਨ ਤਾਨ ਕਰ ਦਾਂਗੇ ਜੀ।
ਤੇ ਬਾਕੀ ਮਾਨਤਾਨ ਵੀ ਕਰਕੇ ਤੋਰਾਂਗੇ ਬਾਈ ਕਹਿੰਦਾ।
ਮਹੀਨੇ ਦੀ ਹੈ ਜੀ।
ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਪਿੰਡ ਆ ਜਗਾਰਾਮ ਤੀਰਥ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ,
ਤੇ ਨਾਲ ਕੱਟੀ ਮੰਨ ਲਓ ਫ੍ਰੀ ਵਾਂਗੂ ਆਉਂਦੀ ਆ 8,000 ਦੀ, ਚੰਗੀ ਆ। ਜਿਹੜੇ ਭਰਾ ਨੀਲੀ ਰਾਵੀ ਕਹਿੰਦੇ ਹੁੰਦੇ ਆ, ਕਿਉਂਕਿ ਰੇਟ ਹੁਣ ਜਾਇਜ਼ ਤੇਜ਼ ਨੇ।
ਕੋਈ
ਬਾਕੀ ਬਾਈ ਘਰੇ ਵੀ ਹੁੰਦੀ ਆ ਆਪਣੇ ਕੋਲੇ।
ਹਾਂ, ਘਰੇ ਮੱਝਾਂ ਹੁੰਦਾ ਜੀ, ਤੁਸੀਂ ਤੋਕੜ ਗੱਭਣ ਕੋਈ ਸੱਜਰਾਂ ਲੈਣੀਆਂ ਵੀ ਤਸੱਲੀ ਕਰਕੇ ਲਿਆ ਸਕਦਾ ਜੀ ਭਰਾ।
ਠੀਕ ਆ। ਕਈ ਵਾਰ ਭਰਾ ਮੰਡੀ ਤੇ ਤਸੱਲੀ ਨਹੀਂ ਕਰਦਾ ਹੁੰਦਾ ਹਨਾ, ਤੇ ਘਰੋਂ ਮੰਨ ਲਾ ਦੋ ਟਾਈਮ ਚੋ ਕੇ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਜੀ। ਦੋ ਟਾਈਮ ਚਾਰ ਟਾਈਮ ਚੋ ਕੇ ਲਿਆਵੇ ਜੀ।
ਠੀਕ ਆ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਪਿੰਡ ਜਗਾਰਾਮ ਤੀਰਥ, ਜ਼ਿਲ੍ਹਾ ਬਠਿੰਡਾ ਮਿੱਤਰੋ।
ਹਾਂਜੀ,
ਲਓ ਵੀ ਮਿੱਤਰੋ, ਆਪਾਂ ਨਾ ਬਾਈ ਦੀਆਂ ਦੋ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਉਣੇ ਆ ਤੇ ਇਹ ਸੂਣ ਵਾਲੀ ਆ, 10-15 ਦਿਨ ਬਾਈ ਕਹਿੰਦੇ ਸੀ ਲੈਂਦੀ ਹੈ ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਝੋਟੀ ਤੁਰਦੀ ਨੂੰ ਚੈੱਕ ਕਰ ਲਓ ਮਿੱਤਰੋ, ਤੇ ਕਿਆ ਬਾਤ, ਕਮਾਲ ਹੀ ਕਰਦੀ ਹੈ ਨਾ, ਮੰਡੀ ਦੇ ਵਿੱਚ ਧੁੰਮਾਂ ਪਾਈ ਜਾਂਦੀ ਆ। ਤੇ ਬਾਕੀ ਆਪਾਂ ਪੂਰੀ ਡਿਟੇਲ ਬਾਈ ਤੋਂ ਲੈ ਕੇ ਦੇਵਾਂ। ਅਡਰ ਕਹਿੰਦਾ ਬਾਈ ਤਿਆਰ ਕਰਨਾ ਹਜੇ ਮੌਕੇ ਤੇ, ਜਿਹੜਾ ਅਡਰ ਤਿਆਰ ਕਰਦੀ ਆ, ਥਣਾ ਥੁਣਾ ਦੀ ਸਪੇਸ ਆ ਜਿਹੜੀ ਪੂਰੀ ਸਿਰਾ ਗਈ ਗੱਲਬਾਤ ਹਨਾ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ। ਬਾਈ ਤੋਂ ਨਾ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ ਇਸ ਝੋਟੀ ਦੀ, ਤੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਦੋ ਨਗ ਨੇ ਬਾਈ ਦੇ ਦੋਨੇ ਬਰਾਬਰ, ਉਹ ਵੀ ਤੋਰ ਦੇ ਫਿਰ ਇਕੱਠੀ ਜਾਣਕਾਰੀ ਲੈ ਲਾਂਗੇ। ਤੇ ਉਹ ਹੈਗੀ ਮਹੀਨੇ ਕਿ ਸੂਈ?
1.5 ਮਹੀਨੇ।
1.5 ਮਹੀਨੇ ਸੂਈ ਆ। ਆਹ ਸਾਹਮਣੇ ਬੱਚਾ ਖੜਾ ਤੇ ਇਹਦੀ ਵੀ ਆਪਾਂ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ। ਥਣਾ ਥੁਣਾ ਸਾਈਜ਼ ਇਹਦਾ ਬਹੁਤ ਸੋਹਣਾ ਤੇ ਅਡਰ ਵਧੀਆ ਤਿਆਰ ਕਰਿਆ ਹੋਇਆ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਪ੍ਰੋਪਰ ਜਿਹੜੀ ਜਾਣਕਾਰੀ ਲਵਾਂਗੇ। ਸਿੰਗ ਜ਼ਰੂਰ ਖੁੱਲੇ ਥੋੜੇ ਜਿਹੇ, ਥਣ ਲੇਵੇ ਦੀ ਬਿਲਕੁਲ ਸਾਫ਼ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਮਿੱਤਰੋ, ਮੇਰਾ ਕੰਮ ਆ ਵੀਡੀਓ ਬਣਾਉਣਾ ਤੇ ਬਾਕੀ ਮੈਂ ਵੀਡੀਓ ਉਹ ਬੰਦਾ ਹੀ ਬਣਾਉਣਾ ਜਿਨ੍ਹਾਂ ਤੇ ਆਪਾਂ ਨੂੰ ਤਸੱਲੀ ਹੁੰਦੀ ਆ। ਤੇ ਸਾਫ ਸੁਥਰਾ ਕੰਮ ਆ ਬਾਈ ਦਾ, ਹਰੇਕ ਮੰਡੀ ਹੁੰਦੀ ਆ, ਆਏ ਹੁੰਦੇ ਹਰੇਕ ਮੰਡੀ ਤੇ। ਬਾਕੀ ਗੱਲਬਾਤ ਕਰਾਉਣੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸੀ ਪਹਿਲਾਂ।
ਜਗਦੀਪ ਸਿੰਘ ਬਾਈ।
ਜਗਦੀਪ?
ਹਾਂਜੀ।
ਠੀਕ ਹੈ ਜਗਦੀਪ ਬਾਈ, ਪਿੰਡ?
ਬੋਹਾ ਜੀ।
ਬੋਹਾ, ਜ਼ਿਲ੍ਹਾ ਮਾਨਸਾ ਨਾ?
ਹਾਂਜੀ।
ਠੀਕ ਆ। ਤੇ ਜਗਦੀਪ ਮੰਨ ਲਾ ਜਿਹੜੀ ਆਪਾਂ ਬਾਈ ਆ ਝੋਟੀ ਤੋਰ ਕੇ ਦਿਖਾਈ ਆ ਪਹਿਲੇ ਨੰਬਰ ਤੇ, ਕਿੰਨੇ ਸੂਏ ਸੂੰਦੀ ਆ?
ਇਹ ਬਾਈ ਤੀਜੇ ਸੂੰਦੀ ਆ।
ਤੀਜੇ ਸੂਏ।
ਹਾਂ।
ਠੀਕ ਆ। ਤੇ ਕਿੰਨੇ ਦਿਨ ਰਹਿ ਗਏ ਬਾਈ?
ਕੱਢ ਜੂ 15 ਦਿਨ ਬਾਈ।
ਠੀਕ ਆ, ਹਜੇ ਕੱਚੀ ਹੈ ਨਾ?
ਹਾਂ।
ਤੇ 15 ਦਿਨ ਤੋਂ ਲੇਵਾ ਬਹੁਤ ਸੋਹਣਾ ਤਿਆਰ ਕਰ ਲੂ ਹਨਾ?
ਹਾਂ ਹਾਂ ਬਾਈ।
ਥਣਾ ਥੁਣਾ ਸਾਈਜ਼ ਮਿੱਤਰੋ ਬਹੁਤ ਸੋਹਣਾ ਤੇ ਬਾਕੀ 15 ਦਿਨ ਤੋਂ ਬਾਈ ਕਹਿੰਦਾ ਲੇਵਾ ਪੂਰਾ ਵਧੀਆ ਤਿਆਰ ਕਰ ਜੂ। ਤੇ ਬਾਕੀ ਯਾਰ ਹਨਾ ਕਮੀ ਝੋਟੀ 'ਚ ਮੈਨੂੰ ਤਾਂ ਕੋਈ ਲੱਗਦੀ ਨਹੀਂ, ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸ ਦਿਓ ਜੇ ਤੁਹਾਨੂੰ ਕੋਈ ਕਮੀ ਲੱਗੀ ਤਾਂ। ਬਹੁਤ ਸਾਂਭ ਸੰਭਾਲ ਦੇ ਵਿੱਚੋਂ ਆਈ ਹੋਈ ਹੈ ਝੋਟੀ। ਤੇ ਜਗਦੀਪ ਬਾਈ ਮੰਨ ਲਾ ਦੁੱਧ ਦਾ ਕੀ ਰਿਕਾਰਡ ਰਹੂ ਇਹਦਾ?
ਬਾਈ ਦੇ ਦੂਗੀ 15-16 ਕਿਲੋ ਖੁੱਲਾ।
15-16 ਖੁੱਲਾ ਦੇਊਗੀ।
ਹਾਂ।
ਠੀਕ ਆ। ਤੇ ਮੋਬਾਈਲ ਨੰਬਰ ਦੱਸੀ ਬਾਈ ਜਗਦੀਪ ਇੱਕ ਵਾਰੀ।
79731 ਬਾਈ 41121।
ਠੀਕ ਆ। ਪਿੰਡ ਆ ਬੋਹਾ, ਜ਼ਿਲ੍ਹਾ ਮਾਨਸਾ। ਇਹ ਬਾਈ ਜਗਦੀਪ ਦਾ ਨੰਬਰ ਆ। ਤੇ ਜਗਦੀਪ ਆ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਤਾ ਇਹਦਾ?
ਇਹਦਾ 1.40 ਕਰਦੇ ਆ ਜੀ।
1.40। ਤੇ ਹਾਂ ਨਾ ਕਿੰਨੇ ਹੋ ਜੂ, ਇੱਕ ਹੀ ਦੱਸ ਦੇ ਬਸ।
1.30 ਦੀ ਦੇ ਦਾਂਗੇ ਜੀ।
ਠੀਕ ਆ। ਲੈ ਵੀ ਮਿੱਤਰੋ ਬਾਈ ਨੇ 10,000 ਖੁੱਲਾ ਕਾਪੀ ਜਿਹੜੀ ਰਿਆਤ ਕਰਤੀ, 1,30,000 ਦੇ ਦਿਆਂਗੇ। ਤੇ ਕਹਿੰਦਾ ਟਾਈਮ ਦੇ ਵਿੱਚ ਵੀ ਚੰਗੇ ਦੇ ਵਿੱਚ ਸੂਗੀ ਇਹ, ਕਿਉਂਕਿ ਹੁਣ ਜਿਹੜਾ ਰੇਟ ਆ ਬਹੁਤ ਜ਼ਿਆਦੇ ਮੰਨ ਲਓ ਹੋ ਜਾਣਾ, ਇੱਕ ਮਹੀਨੇ ਤਾਈਂ ਤਾਂ ਵਿਸਾਖ ਦੇ ਵਿੱਚ ਪੂਰੀ ਫੁੱਲ ਤੇਜ਼ੀ ਹੋ ਜੂ। ਤੇ ਜਗਦੀਪ ਇਹਦੇ ਕੋਲ ਆ ਜਾ ਬਾਈ, ਆਹ ਕਿੰਨੇ ਸੂਏ ਸੂਈ ਹੋਈ ਝੋਟੀ?
ਇਹ ਬਾਈ ਪਹਿਲੇ ਸੂਈ ਹੋਈ ਆ।
ਪਹਿਲੇ ਸੂਏ।
ਹਾਂ।
ਠੀਕ ਆ। ਤੇ ਮੰਨ ਲਾ 1.5 ਮਹੀਨੇ ਸੂਈ ਹੈ ਨਾ?
ਹਾਂ ਬਾਈ।
ਠੀਕ ਆ। ਤੇ ਮਗਰ ਬੱਚਾ ਬਾਈ?
ਕੱਟੀ ਹੈ ਜੀ।
ਕੱਟੀ, ਮਗਰ ਕੱਟੀ ਆ। ਤੇ ਦੁੱਧ ਬਾਈ ਕਿੰਨਾ ਤਿਆਰ ਜਗਦੀਪ ਹੁਣ?
11 ਕਿਲੋ ਤਿਆਰ ਹੈ ਜੀ।
11 ਪੂਰਾ ਜਮਾ?
ਹਾਂ।
ਤਸੱਲੀ ਕਰਾਵਾਂਗੇ?
ਜਮਾ ਤਸੱਲੀ।
ਠੀਕ ਆ। ਲੈ ਮਿੱਤਰੋ ਤਸੱਲੀ ਤੁਸੀਂ ਕਰਨੀ ਆ, 11 ਕਿਲੋ ਬਾਈ ਕਹਿੰਦਾ ਤਿਆਰ ਆ ਤੇ ਮਗਰ ਕੱਟੀ ਆ, 1.5 ਮਹੀਨੇ ਸੂਈ ਆ। ਤੇ ਜਗਦੀਪ ਇਹਦਾ ਰੇਟ ਬਾਈ ਕੀ ਕਰਤਾ?
ਇਹਦਾ 80,000 ਜੀ।
80,000। ਮਾਨਤਾਨ?
ਕਿੰਨਾ ਹੋ ਜੂ?
75,000 ਦੀ ਦੇ ਦਾਂਗੇ।
ਠੀਕ ਆ, ਲੈ ਬਾਈ ਕਹਿੰਦਾ ਇਹ ਚੋਂ ਯਾਰ 10,000 ਸਿੱਧਾ ਮਾਨਤਾਨ ਕਰ ਦਿਆਂਗੇ ਤੇ 75,000 ਦੀ ਮੱਝ ਹੋ ਜੂ। ਬਾਕੀ ਮੌਕੇ ਦੀ ਗੱਲ ਹੁੰਦੀ ਹੈ, 5-400 ਇੱਧਰ ਉੱਧਰ ਹੋ ਜਾਂਦਾ ਹੁੰਦਾ। ਸੰਪਰਕ ਤੁਸੀਂ ਕਰ ਲਓ ਜਗਦੀਪ ਨਾਲ, ਚੰਗੇ ਪਸ਼ੂ ਲੈ ਕੇ ਆਉਂਦਾ। ਤੇ ਬਾਈ ਜਗਦੀਪ, ਆਪਣੇ ਕੋਲੇ ਘਰੇ ਵੀ ਚੰਗੇ ਹੁੰਦੇ?
ਹਾਂ, ਘਰੇ ਵੀ ਹੁੰਦੀਆਂ ਨੇ।
ਜੇ ਕਿਸੇ ਕਈ ਵਾਰ ਮਨ ਨਹੀਂ ਖੜਦਾ ਹੁੰਦਾ ਬੰਦਾ ਮੰਡੀ ਤੋਂ ਵੀ, ਅਗਲਾ ਕਹਿੰਦਾ ਘਰੇ ਲੈਣੀ ਆ, ਤੇ ਆਪਾਂ ਘਰੋਂ ਆਪਣੀ ਮੱਝ ਦੋ ਚਾਰ ਖੜੀਆਂ ਹੁੰਦੀਆਂ ਨੇ।
ਹਾਂ ਹਾਂ, ਘਰੇ ਹੁੰਦੀਆਂ ਨੇ। ਹਾਂ ਹਾਂ, ਹੁੰਦੀਆਂ ਨੇ।
ਠੀਕ ਆ, ਤਸੱਲੀ ਕਰਕੇ ਲੈ ਸਕਦਾ ਹਨਾ।
ਹਾਂਜੀ।
ਐਡਰੈਸ ਇੱਕ ਵਾਰੀ ਹੋਰ ਬੋਲ ਦੇ ਸੋਹਣਿਆ।
ਪਿੰਡ ਬੋਹਾ ਜੀ, ਨਾਮ ਜਗਦੀਪ ਸਿੰਘ, ਮੋਬਾਈਲ ਨੰਬਰ 79731 41121, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਨਾ। ਲੈ ਬਾਈ ਨਾਲ ਸੰਪਰਕ ਜ਼ਰੂਰ ਕਰ ਲਓ ਮਿੱਤਰੋ। ਲੈ ਵੀ ਮਿੱਤਰੋ, ਇੱਕ ਨਾ ਆਪਾਂ ਚੰਗੇ ਬਾਡੀ ਸਟਰਕਚਰ ਵਾਲੀ ਮੱਝ ਤੋਰ ਕੇ ਦਿਖਾਉਣਾ ਤੇ ਬਾਕੀ ਬਾਈ ਕਹਿੰਦਾ 16-17 ਕਿਲੋ ਦੁੱਧ ਹੁਣ ਇਸ ਟਾਈਮ ਤਿਆਰ ਆ। ਤੇ ਮੱਝ ਵੀ ਕੀ ਆਣੇ ਯਾਰ, ਬਾਡੀ ਬਣਤਰ ਜਿਹੜਾ ਬਹੁਤ ਸੋਹਣਾ ਹੈ ਵੀ ਮੱਝ ਹੈਗੀ ਪੂਰੀ, ਵੱਡੀਆਂ ਮੱਝਾਂ ਚ ਆ ਜਾਂਦੀ ਹੈ ਜਿਵੇਂ ਹਨਾ ਦੁੱਧ ਵਾਲੀਆਂ ਚ। ਤੇ ਬਾਕੀ ਕਹਿੰਦਾ ਬਈ ਧਾਰ ਧੂਰ ਵੀ ਜਿਵੇਂ ਭੋਲੀ ਬੜੀ ਆ, ਤੇ ਬਾਕੀ ਅਡਰ ਦੀ ਸ਼ੇਪ ਵੀ ਬਹੁਤ ਸੋਹਣੀ ਹਨਾ। ਤੇ ਮੋੜ ਦਾ ਵੀ ਬੰਨ ਦੇ। ਤੇ ਬਾਕੀ ਤਾਜ਼ੀ ਸੂਈ ਹੋਈ ਆ। ਇੱਕ ਵਾਰੀ ਮੈਂ ਤੁਹਾਨੂੰ ਬੱਚਾ ਵੀ ਦਿਖਾ ਦਿਆਂ ਸਾਹਮਣੇ ਜਿਹੜਾ, ਮਗਰ ਵੀ ਕੱਟੀ ਆ, ਪੂਰੀ ਜੈਡ ਬਲੈਕ ਵਾਂਗੂ ਆ, ਦੋ ਚਾਰ ਵਾਲ ਹੀ ਜਿਹੜੇ ਪੂਛ ਦੇ ਵਿੱਚ ਵਾਈਟ ਨੇ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਕਰਦੇ ਆ ਤੇ ਪੁੱਛ ਕੇ ਇਹਨਾਂ ਡਿਟੇਲ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਓ, ਦੇਖ ਕੇ ਚੰਗੀ ਲੱਗੀ ਵੀਡੀਓ ਸ਼ੇਅਰ ਜਰੂਰ ਕਰ ਦਿਓ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ ਆਪਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ।
ਨਾਮ ਹਰਵਿੰਦਰ ਸਿੰਘ ਆ ਬਾਈ।
ਠੀਕ ਆ, ਤੇ ਹਰਵਿੰਦਰ ਪਿੰਡ ਕਿਹੜਾ ਬਾਈ?
ਪਿੰਡ ਭੀਮੜਾ ਬਾਈ ਆਪਣਾ, ਜ਼ਿਲ੍ਹਾ ਮਾਨਸਾ ਬਾਈ।
ਭੀਮੜਾ, ਜ਼ਿਲ੍ਹਾ? ਇਹ ਹੱਦ ਇਧਰ ਹੈਗਾ ਉਮਰ ਹੈ ਨਾ।
ਹਾਂਜੀ ਹਾਂਜੀ ਬਾਈ।
ਠੀਕ ਆ, ਮਾਨਸਾ ਜ਼ਿਲ੍ਹਾ ਪੈਂਦਾ, ਪਿੰਡ ਭੀਮੜਾ। ਤੇ ਹਰਵਿੰਦਰ ਬਾਈ ਨਾ ਹਨਾ? ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਹਰਵਿੰਦਰ।
ਹਾਂਜੀ ਹਾਂਜੀ ਬਾਈ। 98724 ਬਾਈ 85409 ਆਪਣਾ ਮੋਬਾਈਲ ਨੰਬਰ ਆ ਬਾਈ।
ਠੀਕ ਆ, ਤੇ ਹਰਵਿੰਦਰ ਜੇ ਆਪਾਂ ਝੋਟੀ ਗੱਲ ਕਰੀਏ ਜਿਹੜੀ ਆਹ ਤੋਰ ਕੇ ਦਿਖਾਈ ਆ ਬਾਈ, ਕਿੰਨੇ ਸੂਏ ਆ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ।
ਹਾਂਜੀ ਬਾਈ।
ਤੇ ਹੁਣ ਬਾਈ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹ ਸੂਈ ਆ 8-10 ਦਿਨਾਂ ਦੀ ਸੂਈ ਹੋਈ ਆ ਬਾਈ।
8-10 ਦਿਨਾਂ ਦੀ ਸੂਈ ਹੋਈ ਹੋਈ ਆ।
ਹਾਂਜੀ ਬਾਈ।
ਠੀਕ ਆ, ਤੇ ਬਾਈ ਦੁੱਧ ਹੁਣ ਪ੍ਰੋਪਰ ਕਿੰਨਾ ਤਿਆਰ ਆ ਹਰਵਿੰਦਰ?
ਦੁੱਧ 16-17 ਕਿਲੋ ਖੁੱਲਾ ਦੇਊਗੀ ਬਾਈ।
ਠੀਕ ਆ, 16-17 ਕਿਲੋ ਖੁੱਲਾ ਦੇਊਗੀ। ਹੁਣ ਇਸ ਟਾਈਮ ਬਾਈ ਕਿੰਨਾ ਤਿਆਰ ਆ?
ਹੁਣ ਹੈਗਾ ਬਾਈ 14 ਕਿਲੋ ਦੁੱਧ ਆ ਬਾਈ।
14 ਕਿਲੋ ਹੈਗਾ ਹੁਣ ਮੰਨ ਲਾ।
ਹਾਂਜੀ ਬਾਈ, ਦੁੱਧ ਤੇ ਆਈ ਨਹੀਂ ਹਜੇ।
ਸੂਈ ਹੋ ਗਈ 7-8 ਦਿਨਾਂ ਥੱਲੇ 14 ਕਿਲੋ ਬਾਈ ਕਹਿੰਦਾ ਦੁੱਧ ਖੁੱਲਾ ਮਿੱਤਰੋ।
ਹਾਂਜੀ, 7-8 ਦਿਨਾਂ ਦੀ ਸੂਈ। ਹਾਂਜੀ।
ਤੇ ਬਾਕੀ ਥਣਾ ਥੁਣਾ ਸਾਈਜ਼ ਬਹੁਤ ਸੋਹਣਾ, ਤੇ ਬਾਕੀ ਲੇਵੇ ਦਾ ਵੀ ਜਿਹੜਾ ਆਪਾਂ ਤੁਹਾਨੂੰ ਸਾਈਜ਼ ਵਧੀਆ ਦਿਖਾਇਆ। ਤੇ ਬਾਕੀ ਮੱਝ ਵੀ ਬਾਡੀ ਸਟਰਕਚਰ ਵਾਲੇ ਚੰਗਾ ਦੁੱਧ ਵਾਲੀ ਲਾਈਨ ਚੋਂ ਆ। ਤੇ ਮਾਂਗਰ ਕੱਟੀ ਆ, ਮਾਂਗਰ ਵੀ ਕੱਟੀ ਆ, ਪੂਰੀ ਜੈਡ ਬਲੈਕ ਮੰਗੂ ਆ, ਥੋੜੇ ਜਿਹੇ ਵਾਲ ਵਾਈਟ ਨੇ।
ਮਗਰ ਕੱਟੀ ਆ ਬਾਈ, ਚੰਗੀ ਆ।
ਤੇ ਹਰਵਿੰਦਰ ਮੰਨ ਲਾ ਰੇਟ ਦੀ ਗੱਲ ਆਂਦੇ ਬਾਈ, ਰੇਟ ਕੀ ਕਰਤਾ?
ਰੇਟ ਤਾਂ ਬਾਈ ਜੇ ਰੇਟ ਕਰਾਉਣਾ ਤਾਂ 1.70 ਆ, ਤੇ ਦੇਣ ਲੈਣਾ ਜਿਹੜਾ 1.40 ਚੂੜੀ ਦੀ ਦੇਣੀ ਆਪਾਂ।
ਠੀਕ ਆ, ਠੀਕ ਆ ਵੀ 140 ਦੀ ਮੰਨ ਲਾ ਆਪਾਂ ਦੇ ਦਿਆਂਗੇ, ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ ਗਾਹਕ ਲੱਗੇ ਦੀ।
ਹਾਂਜੀ ਬਾਈ। ਹਾਂ ਬਾਈ, ਉਹ ਮੌਕੇ ਤੇ ਰਿਆਇਤ ਕਰ ਦਾਂਗੇ ਕੁਛ ਨਾ ਕੁਛ
ਠੀਕ ਗੱਲ ਹੈ ਮਿੱਤਰੋ, ਬਾਈ ਨੇ ਸੱਚੀ ਗੱਲ ਦੱਸੀ, ਕਹਿੰਦਾ ਰੇਟ ਜਿੰਨਾ ਮਰਜ਼ੀ ਕਰਾਈ, 160 ਕਰਾ ਲਾ, 70 ਕਰਾ ਲਾ, ਪਰ 140 ਦੇ ਨੇੜੇ ਮੱਝ ਕਹਿੰਦਾ ਦੇਣੀ ਆ। ਤੇ ਬਾਕੀ ਮਾਨਤਾਨ ਮੌਕੇ ਤੇ ਕਰ ਦਿਆਂਗੇ ਹਨਾ।
ਕਰ ਦਾਂਗੇ। ਹਾਂਜੀ ਬਾਈ।
ਤੇ ਪਿੰਡ ਬਾਈ ਦਾ ਮੇਵੜਾ ਭੇਵੜਾ, ਠੀਕ ਹੈ, ਜ਼ਿਲ੍ਹਾ ਮਾਨਸਾ ਨਾ।
ਭੀਮੜਾ ਪਿੰਡ ਆ ਬਾਈ, ਜ਼ਿਲ੍ਹਾ ਮਾਨਸਾ ਬਾਈ।
ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
98724 85409 ਬਾਈ।
ਠੀਕ ਆ, ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਮੱਝ ਆ ਚੰਗੀ ਦੁੱਧ ਵਾਲੀ, ਤੇ ਇਹੋ ਜੀ ਭਲਾ ਇੱਕ ਰੱਖ ਲਿਆ ਨਾ, ਦੋ ਰੱਖਣ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਮੱਝ ਦੁੱਧ ਚੰਗਾ ਕੱਢੂਗੀ। ਤੇ ਬਾਕੀ ਮਗਰ ਵੀ ਕੱਟੀ ਆ ਤੇ ਚੰਗੀ ਬਲੱਡ ਲਾਈਨ ਦੀ ਆ ਬਾਈ। ਥੋੜਾ ਜਿਹਾ ਕਹਿੰਦਾ ਵੀ ਸਾਨੂੰ ਪੱਕਾ ਨੌਲੇਜ ਨਹੀਂ, ਤੇ ਚੰਗੇ ਵਾਲੇ ਦੁੱਧ ਵਾਲੀ ਆ। ਸੰਪਰਕ ਜ਼ਰੂਰ ਕਰ ਲਿਓ ਮਿੱਤਰੋ।
ਲੈ ਵੀ ਮਿੱਤਰੋ ਨਾ ਆਪਾਂ ਮੀਣੀ ਮੱਝ ਤੋਰ ਕੇ ਦਿਖਾਉਣੇ ਆ, ਬਾਈ ਕੋਲੇ ਸੀਗੀ। ਤੇ ਜਿਹੜੇ ਭਰਾ ਮੀਣੀ ਨੂੰ ਸੋਭਾ ਮੰਨਦੇ ਹਨਾ, ਤੇ ਉਹ ਜ਼ਰੂਰ ਦੇਖ ਲੈਣ। ਤੇ ਮੀਣੀ ਕਹਿੰਦੇ ਕਰਮਾਂ ਵਾਲੀ ਹੁੰਦੀ ਆ ਮੱਝ। ਤੇ ਬਾਕੀ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂ ਤੈਨੂੰ। ਮੋੜਦਾ ਮੋੜਦਾ। ਤੇ ਚੰਗੀ ਆ ਝੋਟੀ ਆ। ਤੇ ਬਾਕੀ ਬਾਈ ਕੋਲ ਨਾ ਦੋ ਝੋਟੀਆਂ ਨੇ, ਦੋਨੇ ਆਪਾਂ ਤੁਹਾਨੂੰ ਪਹਿਲਾਂ ਤੋਰ ਕੇ ਦਿਖਾ ਦਈਏ। ਤੇ ਜਾਇਜ਼ ਰੇਟ ਦੇ ਹਨਾ, ਜਿਵੇਂ ਅੱਜ ਕੱਲ੍ਹ ਰੇਟ ਜਿਹੜੇ ਜ਼ਿਆਦੇ ਹੋ ਗਏ ਮੰਡੀ ਦੇ, ਜਾਂ ਹੁਣ ਗਰਮੀ ਆਈ ਜਾਂਦੀ, ਰੇਟ ਵਧੀ ਜਾਣਗੇ, ਸੂਆ ਦੁੱਧ ਦਾ ਹੈ ਨੀਗਾ। ਤੇ ਬਾਕੀ ਆਪਾਂ ਆਹ ਵੀ ਇੱਕ ਝੋਟੀ ਤੁਸੀਂ ਤੋਰ ਕੇ ਦਿਖਾ ਦਈਏ ਤੁਹਾਨੂੰ, ਉਧਰ ਨੂੰ ਲੈ ਚੱਲ ਬਾਈ। ਤੇ ਮਾਂਗਰ ਕੱਟੀ ਹੈਗੀ, ਚੰਗੀ ਪਲੀ ਹੋਈ ਆ, ਦੁੱਧ ਵੀ ਬਾਈ ਕਹਿੰਦਾ ਚੰਗਾ ਦੱਸਦਾ ਹਨਾ। ਤੇ ਬਾਕੀ ਜਿਹੜੀ ਆਪਾਂ ਪੂਰੀ ਡਿਟੇਲ ਆ ਬਾਈ ਤੋਂ ਲੈ ਕੇ ਦੇਵਾਂਗੇ ਤੇ ਗੱਲਬਾਤ ਵੀ ਕਰਾਵਾਂਗੇ। ਮੋੜ ਲਾ। ਥਣਾ ਥੁਣਾ ਸਪੇਸ ਜਿਹੜਾ ਬਹੁਤ ਸੋਹਣਾ, ਤੇ ਬਾਕੀ ਕੁੰਡੀ ਆ। ਤੇ ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਕਰਵਾਵਾਂਗੇ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਗੱਗੀ ਹੈ ਜੀ ਨਾਮ।
ਠੀਕ ਆ। ਤੇ ਗੱਗੀ ਮੋਬਾਈਲ ਨੰਬਰ ਹੀ ਬੋਲ ਦੇ ਬਾਈ।
6284205355 ਜੀ।
ਪਿੰਡ ਆਪਣਾ?
ਦਲੇਲ ਵਾਲਾ ਜੀ।
ਠੀਕ ਆ, ਦਲੇਲ ਵਾਲਾ ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਤੇ ਗੱਗੀ ਜਿਹੜੀ ਆਪਾਂ ਬੁਰੀ ਆਹ ਬਾਈ ਨੀਲੀ ਰਾਹ ਮੀਣੀ ਝੋਟੀ ਦਿਖਾਈ ਹੈ ਨਾ, ਤੇ ਇਹ ਮੰਨ ਲਾ ਕੀ ਡਿਟੇਲ ਇਹਦੀ, ਕਿੰਨਵੇਂ ਸੂਏ ਆ?
ਹਾਂਜੀ। ਦੂਜਾ ਸੂਆ ਜੀ, 10 ਕਿਲੋ ਦੁੱਧ ਤਿਆਰ ਆ ਜੀ ਹੁਣ।
ਠੀਕ ਆ, ਦੂਜਾ ਸੂਆ, 10 ਕਿਲੋ ਦੁੱਧ ਤਿਆਰ ਆ।
ਤਿਆਰ ਆ ਜੀ।
ਤੇ ਬਾਈ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
2 ਮਹੀਨੇ ਹੋ ਗਏ ਜੀ ਇਹਨੂੰ ਸੂਈ।
2 ਮਹੀਨੇ, ਵੱਡਾ ਬੱਚਾ ਨਾ।
ਹਾਂਜੀ।
2 ਮਹੀਨੇ ਮਿੱਤਰੋ ਸੂਈ ਨੂੰ ਹੋ ਗਏ, ਤੇ ਸਾਹਮਣੇ ਬੱਚਾ ਖੜਾ, ਤੇ 10 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਮੀਣੀ ਹੈਗੀ। ਤੇ ਬਾਕੀ ਰੇਟ ਬਾਈ ਤੋਂ ਪੁੱਛ ਕੇ ਆਉਂਦੇ। ਤੇ ਗੱਗੀ ਇਹਦਾ ਰੇਟ ਬਾਈ?
85,000 ਰੁਪਇਆ ਜੀ।
85,000 ਆ, ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰਾਂਗੇ ਜੀ।
ਠੀਕ ਆ। ਲੈ ਵੀ ਮਿੱਤਰੋ ਰੇਟ ਆ ਜਿਹੜੇ ਆਪਾਂ ਬਾਈ ਸਹੀ ਕਰਦਾ ਹੁੰਦਾ, ਰੇਟ ਮੰਨ ਲਓ ਜੈਨੂਨ ਜੇ ਹੁੰਦੇ ਆ, ਬਾਹਲੇ ਮਹਿੰਗੇ ਨਹੀਂ ਹੁੰਦੇ। 85,000 ਰੇਟ ਆ, ਤੇ ਬਾਕੀ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਤੇ ਇੱਕ ਝੋਟੀ ਬਾਈ ਕੋਲੇ ਹੋਰ ਆ, ਤੇ ਉਹ ਇੱਧਰ ਗਾਹਕ ਵੀ ਲੱਗੇ ਹੋਏ ਆ, ਤੁਹਾਨੂੰ ਦਿਖਾ ਦਈਏ। ਤੇ ਤੋਰਨ ਗਿਆ ਹੋਇਆ, ਤੇ ਉਹਦੀ ਡਿਟੇਲ ਵੀ ਆਪਾਂ ਪੁੱਛ। ਜਿਹੜੀ ਅੱਗੇ ਆ ਬਾਈ ਤੁਰੀ ਝੋਟੀ, ਇਹ ਕਿਵੇਂ ਸੂਆ ਬਾਈ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ। ਤੇ ਇਹ ਬਾਈ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਹੋ ਗਿਆ ਜੀ ਮਹੀਨੇ ਵਾਂਗੂ ਸੂਏ 20 ਵਾਂਗੂ।
ਮਹੀਨਾ। ਠੀਕ ਆ। ਤੇ ਮਗਰ ਬਾਈ ਇਹਦੇ ਕੱਟੀ ਆ?
ਹਾਂਜੀ, ਮਗਰ ਕੱਟੀ।
ਮਗਰ ਕੱਟੀ ਆ ਮਿੱਤਰੋ।
ਹਾਂਜੀ।
ਤੇ ਬਾਕੀ ਥਣਾ ਥੁਣਾ ਜਿਹੜਾ ਸਾਇਜ਼ ਤੁਹਾਨੂੰ ਦਿਸੀ ਜਾਂਦਾ ਹਨਾ। ਤੇ ਬਾਕੀ ਦੁੱਧ ਵੀ ਕਹਿੰਦਾ ਬਾਈ ਚੰਗਾ। ਤੇ ਗੱਗੀ ਇਹਦੇ ਥੱਲੇ ਬਾਈ ਦੁੱਧ ਕਿੰਨਾ?
ਦੁੱਧ 12 ਕਿਲੋ ਹੁਣ ਤਿਆਰ ਹੈ ਜੀ।
12 ਕਿਲੋ ਹੁਣ ਮੌਕੇ ਤੇ ਤਿਆਰ ਆ।
ਹਾਂਜੀ।
ਠੀਕ ਆ। ਤੇ ਕਈ ਵਾਰ ਨਾ ਕੋਈ ਤਸੱਲੀ ਕਰਨ ਨੂੰ ਕਹਿ ਦਿੰਦਾ ਭਰਾ, ਤੇ ਮੰਨ ਲਾ ਕਰ ਸਕਦਾ?
ਹਾਂਜੀ ਹਾਂ, ਤਸੱਲੀ ਕਰ ਸਕਦਾ 2 ਦਿਨ।
ਠੀਕ ਆ, ਦੋ ਟਾਈਮ ਤਸੱਲੀ ਕਰਕੇ ਫੇਰ ਲੈ ਲੈ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਗੱਗੀ ਇਹਦਾ ਰੇਟ ਕੀ ਕਰਤਾ ਬਾਈ 2 ਨੰਬਰ ਵਾਲੇ ਦਾ?
ਇਹਦਾ 95,000 ਜੀ।
95,000।
ਹਾਂਜੀ।
ਤੇ ਮਾਨਤਾਨ ਹੋਊਗਾ?
ਮਾਨਤਾਨ ਹੋਊਗਾ ਜੀ।
ਠੀਕ ਆ। ਤੇ ਮਾਨਤਾਨ ਬਾਈ ਕਹਿੰਦਾ ਦੋਨਾਂ ਚੋਂ ਕਰਕੇ ਤੋਰੂੰਗਾ।
ਹਾਂ,
ਰੇਟ ਉਹਦਾ 95,000 ਆ, ਜਾਇਜ਼ ਹੀ ਰੇਟ ਆ, ਝੋਟੀ ਚੰਗੀ ਆ।
ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਊ, ਸ਼ੇਅਰ ਕਰਕੇ ਆਊਗਾ, 1000 ਰੁਪਇਆ ਹੋਰ ਛੋਟ ਕਰ
ਠੀਕ ਆ ਬਾਈ। ਲੈ ਬਾਈ ਕਹਿੰਦਾ 1000 ਰੁਪਇਆ ਉਹਨੂੰ ਹੋਰ ਜਰਾ ਆਫਰ ਆ, ਜੇ ਬੰਦਾ ਵੀਡੀਓ ਕਹਿੰਦਾ ਸ਼ੇਅਰ ਕਰਕੇ ਆਉਂਦਾ ਤੇ ਬਾਕੀ ਚੰਗੇ ਪਸ਼ੂ ਹੀ ਲੈ ਕੇ ਆਉਂਦਾ ਗੱਗੀ। ਪਿੰਡ ਬਾਈ ਦਲੇਲ ਵਾਲਾ, ਜ਼ਿਲ੍ਹਾ ਮਾਨਸਾ ਨਾ?
ਹਾਂਜੀ।
ਠੀਕ ਆ, ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦੇ।
6284205355।
ਤੇ ਘਰੇ ਮਿਲ ਜਾਂਦੀ ਆ ਕੋਈ ਆਪਣੇ ਕੋਲੇ?
ਹਾਂਜੀ ਹਾਂ, ਘਰੇ ਮਿਲ ਜਾਂਦੀਆਂ ਨੇ।
ਠੀਕ ਆ, ਕਈ ਵਾਰ ਕੋਈ ਭਰਾ ਕਹਿੰਦਾ ਮੈਂ ਘਰੋਂ ਲੈਣੀ ਆ ਤਸੱਲੀ ਕਰਕੇ।
ਹਾਂਜੀ ਹਾਂ, ਆ ਸਕਦੇ ਆ ਜੀ।
ਠੀਕ ਆ, ਤੇ ਫੋਨ ਕਰ ਲੈਣਾ ਇੱਕ ਵਾਰੀ ਹਨਾ, ਫੋਨ ਕਰਕੇ ਬਾਈ ਨਾਲ ਸੰਪਰਕ ਕਰ ਲਿਓ ਜੇ ਘਰੇ ਵੀ ਜਾਣਾ ਮਿੱਤਰੋ।
ਹਾਂਜੀ ਹਾਂਜੀ।
ਤੇ ਬਾਈ ਕੋਲੇ ਇੱਕ ਦੋ ਨਗ ਜਿਹੜੇ ਖੜੇ ਹੁੰਦੇ ਤਾਏ ਸੂਏ। ਲਾਈਵ ਮਿੱਤਰੋ ਇੱਕਣਾ ਆਪਾਂ ਝੋਟੀ ਤੋਰ ਕੇ ਦਿਖਾਉਣੀ ਥੋੜੀ ਆ, ਇਧਰੋਂ ਲੈ ਚੱਲ ਬਈ। ਲਾਲ ਜੇ ਪੰਜ ਜ਼ਰੂਰ ਆ ਕਿਉਂਕਿ ਸਾਡੇ ਸੁੱਟ ਥੱਲੇ ਖੜੀਆਂ ਰਹਿੰਦੀਆਂ। ਤੇ ਬਾਕੀ ਥਣ ਲੇਵੇ ਦੀ ਬਿਲਕੁਲ ਸਾਫ ਆ, ਟਾਇਟ ਲੇਵੇ ਦੀ ਆ। ਤੇ ਬਾਕੀ ਪੂਰੀ ਆਪਾਂ ਬਾਈ ਨਾਲ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਮੋੜ ਦਾ ਬਾਈ ਮੋੜ ਦਾ। ਤੇ ਬਾਕੀ ਸੂਈ ਹੋਈ ਹੈ ਤਾਜੀ, ਤੇ ਮਗਰ ਬੱਚਾ ਵੀ ਸਾਹਮਣੇ ਤੁਹਾਨੂੰ ਦਿਖਾਉਣੇ ਆ। ਕੱਟਾ ਬਾਈ ਕੱਟੀ। ਤੇ ਬਾਕੀ ਥਣ ਲੇਵੇ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ। ਤੇ ਆਹ ਸਾਹਮਣੇ ਜਿਹੜਾ ਬੱਚਾ ਖੜਾ ਹਨਾ, ਤੇ ਬਾਕੀ ਆਪਾਂ ਬਾਈ ਤੋਂ
ਭਗਵਾਨ ਇੱਥੇ ਖੜਾ ਖੜਾ ਰੁਲ ਗਿਆ ਕਿਤੇ।
ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਤੇ ਆਹ ਸਾਹਮਣੇ ਬੱਚਾ ਜਿਹੜਾ ਤੁਸੀਂ ਦੇਖ ਸਕਦੇ ਹੋ, ਤੇ ਝੋਟੀ ਚੰਗੀ ਮਿੱਤਰੋ ਦੁੱਧ ਵਾਲੀ, ਟਾਇਟ ਲੇਵੇ ਦੀ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਕਰਾਉਣਾ ਗੱਲਬਾਤ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਮੱਖਣ ਸਿੰਘ ਜੀ।
ਠੀਕ ਆ ਮੱਖਣ ਬਾਈ, ਪਿੰਡ ਕਿਹੜਾ?
ਗਹਿਰੀ ਭਾਗੀ ਜੀ।
ਗਹਿਰੀ ਭਾਗੀ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਠੀਕ ਆ, ਤੇ ਮੱਖਣ ਮੋਬਾਈਲ ਨੰਬਰ ਬੋਲੀ ਇੱਕ ਵਾਰ ਬਾਈ।
84960 42508।
ਠੀਕ ਆ, ਤੇ ਮੱਖਣ ਬਾਈ ਜਿਹੜੀ ਝੋਟੀ ਦਿਖਾਈ ਆਪਾਂ ਕਿੰਨੇ ਸੂਏ ਆ?
ਪਹਿਲੇ ਸੂਏ ਜੀ, ਘਰ ਦੀ ਕੱਟੀ ਹੈ।
ਪਹਿਲੇ ਸੂਏ, ਹੁਣ ਵੱਡੀ ਹੋ ਗਈ ਸਾਂਵਰੀ ਹੋਈ ਹਨਾ?
ਹਾਂਜੀ। ਹਾਂਜੀ ਹਾਂਜੀ।
ਆ ਲੈ ਦੂਜੇ ਸੂਏ। ਤੇ ਬਾਈ ਕਿੰਨੇ ਕੁ ਦਿਨਾਂ ਸੂਈ ਹੋਈ ਆ?
ਇਹਨੂੰ ਹੋ ਗਿਆ ਜੀ ਮਹੀਨਾ ਕੁ।
ਠੀਕ ਆ, ਇੱਕ ਮਹੀਨੇ ਸੂਈ ਹੋਈ ਆ ਬਾਈ ਕਹਿੰਦਾ। ਤੇ ਦੁੱਧ ਬਾਈ ਮੱਖਣ ਹੁਣ ਕਿੰਨਾ ਤਿਆਰ ਆ?
14 ਲੀਟਰ ਜੀ, ਡੱਬੇ ਮਾਰ ਕੇ ਘਰੋਂ ਲਿਆ ਹੁਣ।
ਪੂਰਾ ਜਮਾ ਇੱਥੇ ਮੰਨ ਲਾ ਰੇਟ ਬਿਆਨਾ ਕਰ ਲਿਆ ਆਪਣੇ ਨਾਲ, ਘਰੋਂ ਤਸੱਲੀ ਕਰਕੇ ਲਿਆ ਬਈ।
ਹਾਂਜੀ। ਹਾਂ। ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਯਾਰ ਖੁੱਲੀ ਛੋਟ ਆ ਗਈ, 14 ਲੀਟਰ ਕਹਿੰਦਾ ਜੇ ਕਿਸੇ ਨੇ ਭਰਨੇ ਆ ਘਰੋਂ ਭਰ ਕੇ ਲਿਆਵੇ, ਇੱਥੇ ਮੰਨ ਲਾ ਬਿਆਨਾ ਕੋਈ ਮਾੜਾ ਮੋਟਾ ਫੜਾ ਦੇ ਸੌਦਾ ਕਰਕੇ। ਤੇ ਮੱਖਣ ਰੇਟ ਦੀ ਗੱਲ ਐ ਬਈ, ਰੇਟ ਕੀ ਕਰਤਾ?
95,000 ਆ ਜੀ।
95,000। ਤੇ ਮਾਨਤਾਨ ਹੋਊ ਬਾਈ?
ਕਰਦੇ ਆ ਜੀ ਮਾੜਾ ਮੋਟਾ।
ਠੀਕ ਆ, ਬਾਈ ਕਹਿੰਦਾ ਮਾਨਤਾਨ ਯਾਰ ਕਰਕੇ ਤੋਰਾਂਗੇ। ਤੇ ਜੇਕਰ ਕੋਈ ਬੰਦਾ ਮੰਨ ਲਓ ਝੋਟੀ ਚਾਹਵਾਨ ਤਾਂ ਬਾਈ ਮੱਖਣ ਨਾਲ ਜ਼ਰੂਰ ਸੰਪਰਕ ਕਰ ਲੇ। ਪਿੰਡ ਆ ਗਹਿਰੀ ਭਾਗੀ ਬਾਈ, ਗਹਿਰੀ ਭਾਗੀ, ਜ਼ਿਲ੍ਹਾ ਬਠਿੰਡਾ, ਤੇ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ, ਚੰਗੀ ਝੋਟੀ ਹੈ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ ਨਾ ਇੱਕ ਬੂਰੀ ਮੱਝ ਦਿਖਾ ਦੀ ਤੁਹਾਨੂੰ। ਤੇ ਬੂਰੀ ਮੱਝ ਕੀ ਆ ਨਾ ਯਾਰ ਕਮਾਲ ਹੀ ਆ ਹਨਾ, ਚੰਗੀ। ਤੇ ਸਾਹਮਣੇ ਬੱਚਾ ਖੜਾ, ਤੇ ਬਾਈ ਵੀ ਬੂਰੀਆਂ ਸ਼ੌਕੀਨ ਵੱਧ ਆ ਕਿਉਂਕਿ ਮੈਂ ਇਹਦੇ ਕੋਲੇ ਬੂਰੀਆਂ ਦੇਖਦਾ ਹੁੰਦਾ। ਤੇ ਥਣ ਲੇਵੇ ਦੀ ਗੱਲ ਕਰੀਏ ਬਿਲਕੁਲ ਸਾਫ਼ ਆ, ਤੇ ਝੋਟੀ ਜਮਾ ਕਰੀਏ ਭਲੀ ਹੋਈ ਹੈ ਚੰਗੀ ਹਨਾ ਕੱਦ ਕਾਠ ਵਜੋਂ। ਤੇ ਬਾਕੀ ਪਿੱਠ ਪੁੜੇ ਦੀ ਜਿਹੜੀ ਬਣਤਰ ਆ ਸੋਹਣੀ ਆ। ਤੇ ਬਾਕੀ ਆਪਾਂ ਪ੍ਰੋਪਰ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ। ਤੇ ਅਡਰ ਦੇ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ, ਟਾਇਟ ਲੇਵੇ ਦੀ, ਥਣ ਲੇਵਾ ਬਿਲਕੁਲ ਸਾਫ਼ ਆ। ਤੇ ਸਾਹਮਣੇ ਜਿਹੜਾ ਬੱਚਾ ਖੜਾ ਮਗਰ ਕੱਟਾ, ਤੇ 3 3.5 ਮਹੀਨੇ ਸੂਈ ਬਾਈ ਬਾਕੀ ਲੱਗਦੀ ਹੈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਨਾ, ਪੂਰੀ ਡਿਟੇਲ ਤੁਹਾਨੂੰ ਪੁੱਛ ਕੇ ਦੇਵਾਂਗੇ, ਤੇ ਬਾਕੀ ਤੁਸੀਂ ਸੰਪਰਕ ਕਰ ਲੈਣਾ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਬਾਈ ਸੋਨੂ ਜੀ।
ਠੀਕ ਆ, ਤੇ ਸੋਨੂੰ ਬਾਈ ਪਿੰਡ?
ਪਿੰਡ ਮਾਨਸਾ ਹੀ ਆ ਬਾਈ ਆਪਣਾ।
ਲੋਕਲ ਹੀ ਹਨਾ?
ਹਾਂਜੀ ਹਾਂਜੀ।
ਠੀਕ ਆ, ਤੇ ਸੋਨੂੰ ਮੋਬਾਈਲ ਨੰਬਰ ਬੋਲ ਬਾਈ ਇੱਕ ਵਾਰੀ।
ਮੋਬਾਈਲ ਨੰਬਰ ਹੈਗਾ ਬਾਈ 62806 60740।
ਠੀਕ ਆ, ਤੇ ਸੋਨੂੰ ਜਿਹੜੀ ਆਪਾਂ ਆਹ ਬਾਈ ਝੋਟੀ ਦਿਖਾਈ ਬੂਰੀ, ਮੰਨ ਲਾ ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਝੋਟੀ ਆ ਬਾਈ।
ਦੂਜਾ ਸੂਆ। ਤੇ ਹੁਣ ਕਿੰਨੇ ਟਾਈਮ ਦੀ ਹੋ ਗਈ ਬਾਈ ਸੂਈ?
ਇਹ 3 ਕੁ ਮਹੀਨੇ ਦੀ ਸੂਈ ਆ, ਮਹੀਨੇ ਕੁ ਦਾ ਟੀਕਾ ਭਰਾਇਆ ਬਾਈ।
ਇੱਕ ਮਹੀਨੇ ਦਾ ਟੀਕਾ ਭਰਾਵਾ, ਚੱਕੇ ਤਾਂ ਆਉਂਦੀ ਨੀ ਹਨਾ, ਕਿਸਮਤ ਅਗਲੇ ਦੀ।
ਹਾਂ, ਅਗਲਾ ਵੀ ਕਿਸਮਤ ਆ ਗਈ, ਰਹਿ ਵੀ ਸਕਦੇ, ਨਹੀਂ ਵੀ ਰਹਿ ਸਕਦੇ।
ਠੀਕ ਆ, ਤੇ ਕਹਿ ਕੇ ਆਪਾਂ ਮੰਨ ਲਾ ਖਾਲੀ ਦੇਵਾਂਗੇ।
ਹਾਂ, ਖਾਲੀ ਦਵਾਂਗੇ। ਹਾਂ,
ਠੀਕ ਆ, ਤੇ ਸੋਨੂੰ ਹੁਣ ਦੁੱਧ ਬਾਈ ਕਿੰਨਾ ਗਾ ਇਸ ਟਾਈਮ?
ਦੁੱਧ ਹੁਣ ਬਾਈ ਇਹ ਥੱਲੇ ਕਹਿਣ ਨੂੰ ਤਾਂ 8 ਕਿਲੋ 9 ਕਿਲੋ ਕਹਾ ਲਓ, 7 ਕਿਲੋ ਖੁੱਲਾ ਦੁੱਧ ਆ ਬਾਈ।
ਕਿੰਨਾ ਗਾ?
7 ਕਿਲੋ ਦੋਨੇ ਟਾਈਮਾਂ ਦਾ।
7 ਕਿਲੋ ਪੂਰਾ ਦੋਨੇ ਟਾਈਮਾਂ ਦਾ। ਵਧੀਆ ਮਿਲਦੀ ਜਮਾ?
ਹਾਂ, ਬੱਚੇ ਦੀ ਮਿਲਦੀ ਹੈ ਬਾਈ।
ਠੀਕ ਹੈ। ਲੈ ਬਾਈ ਕਹਿੰਦਾ ਬੱਚੇ ਦੇ ਮਿਲਦੇ ਆ, ਕਹਿਣ ਨੂੰ ਗੱਪ ਜਿੰਨਾ ਮਰਜ਼ੀ ਮਰਵਾ ਲਾ, 9 ਕਿਲੋ ਖਾ ਲਓ, ਪਰ ਦੁੱਧ ਆ ਜਿਹੜਾ ਮੌਜੂਦਾ 7 ਕਿਲੋ ਆ ਪੂਰਾ ਜਮਾ। ਤਸੱਲੀ ਬਾਈ ਕਰ ਲੈ ਕੋਈ ਦੋ ਟਾਈਮ।
ਹਾਂ ਹਾਂ, ਕਰ ਲੈ ਬਾਈ ਤਸੱਲੀ ਦੋ ਡੰਗ।
ਤੇ ਇੱਥੇ ਆਪਣਾ ਨੌਰਾ ਗਾ?
ਹਾਂ, ਨੌਰਾ ਬਾਈ ਆਪਣਾ।
ਠੀਕ ਆ, ਤੇ ਉੱਥੇ ਵੀ ਹੁੰਦੀ ਆ ਆਪਣੇ ਕੋਲੇ?
ਹਾਂ ਬਾਈ, ਸੇਲ ਪਰਚੇਜ ਦਾ ਕੰਮ ਆ ਆਪਣਾ ਨਾਲ।
ਠੀਕ ਆ, ਤੇ ਮੰਨ ਲਾ ਕਈ ਵਾਰ ਕਿਸੇ ਨੇ ਤਾਜ਼ੀ ਸੂਈ ਕੋਈ ਵਧੀਆ ਤੋਕੜਾ ਗੱਭਣਾ ਮਿਲਦੀਆਂ ਰਹਿੰਦੀਆਂ ਨੇ।
ਤਾਜ਼ੀਆਂ ਸੂਈਆਂ ਤੋਕੜ ਗੱਭਣਾ ਜ਼ਿਆਦੇ। ਹਾਂ ਹਾਂ, ਮਿਲਦੀਆਂ ਨੇ।
ਤੇ ਮਿੱਤਰੋ ਸੋਨੂੰ ਨਾਲ ਸੰਪਰਕ ਕਰ ਲਿਓ, ਮਾਨਸਾ ਬਾਈ ਦਾ ਲੋਕਲ ਹੀ ਆ ਸ਼ਹਿਰ ਤੇ ਜ਼ਿਲ੍ਹਾ ਵੀ ਮਾਨਸੀ ਆ, ਤੇ ਬਾਕੀ ਬਾਈ ਦਾ ਇੱਥੇ ਨੌਰਾ ਹੈਗਾ, ਕਹਿੰਦਾ ਚੰਗੀਆਂ ਖਰੀਦਦੇ ਆਪਾਂ ਤੋਕੜਾਂ ਗੱਭਣਾ ਤੇ ਤਾਜ਼ੀਆਂ, ਦੋ ਟਾਈਮ ਤਸੱਲੀ ਕਰਕੇ ਵੀ ਲੈ ਸਕਦਾ। ਤੇ ਸੋਨੂੰ ਰੇਟ ਦੀ ਗੱਲ ਨਹੀਂ ਬਈ, ਰੇਟ ਕੀ ਕਰਦਾ ਦਾ?
ਰੇਟ ਬਾਈ ਇਹਦਾ 75,000।
75,000।
ਹਾਂ ਬਾਈ, ਲੈਣ ਦੇਣ ਬਾਈ 70,000।
ਤੇ ਦੇਵਾਂ ਕਿੰਨੇ ਸੋਨੂੰ? ਠੀਕ ਆ, ਮਾਨਤਾਨ ਮਾੜਾ ਮੋਟਾ।
ਮਾਨਤਾਨ, ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ, ਬਾਹਲਾ ਨਹੀਂ ਹੋਣਾ।
ਠੀਕ ਆ ਵੀ ਬਾਈ ਕਹਿੰਦਾ ਦੇਖੋ 70,000 ਦੀ ਦੇਣੀ ਆ, ਕੋਈ ਸੌਦਾ ਕੱਪਾ ਹੁੰਦਾ ਮਾੜਾ ਮੋਟਾ 5-400 400 ਰਿਆਤ ਮੌਕੇ ਤੇ ਹੋ ਜਾਂਦੀ ਹੁੰਦੀ ਹੈ ਹਨਾ। ਚੰਗੀ ਝੋਟੀ ਆ ਮਿੱਤਰੋ, ਜਿਹੜੇ ਬੂਰੀ ਦੀ ਚਾਹਵਾਨ ਨੇ, ਤੇ ਇੱਕ ਮਹੀਨਾ ਟੀਕਾ ਭਰਾ ਇਹਨੂੰ ਵੀ ਹੋ ਗਿਆ, ਉਹ ਅਗਲੇ ਦੀ ਕਿਸਮਤ ਆ ਬਾਕੀ, ਕਿਉਂ ਚੈੱਕ ਹੁੰਦੀ ਨੀ ਗੀ, ਕਿਸਮਤ ਦੀ ਗੱਲਾਂ ਨੇ। ਬਾਕੀ ਬਾਈ ਕਹਿੰਦਾ ਕਹਿ ਕੇ ਖਾਲੀ ਦੇਵਾਂਗੇ। ਸੰਪਰਕ ਜ਼ਰੂਰ ਕਰ ਲਿਓ ਸੋਨੂੰ ਨਾ ਮਿੱਤਰੋ, ਮਾਨਸਾ ਤੋਂ ਆ। ਧੰਨਵਾਦ ਜੀ।